ਸਿਮਰਨ ਅਭਿਆਸ ਦੇ ਵਿੱਚ ਜਿਨ੍ਹਾਂ ਦੇ ਪ੍ਰੈਕਟੀਕਲ ਹੁੰਦੇ ਆ ਨਾ, ਉਹ ਸਮਝਾਉਂਦੇ ਆ, ਦੱਸਦੇ ਆ ਕਿ ਜਦੋਂ ਤੁਸੀਂ ਨਾਮ ਜਪਣਾ ਸ਼ੁਰੂ ਕਰ ਦੇਣਾ, ਥੋੜ੍ਹੀ ਕਮਾਈ ਜਮ੍ਹਾਂ ਹੋ ਗਈ ਤਾਂ ਰਿੱਧੀਆਂ ਸਿੱਧੀਆਂ ਤੁਹਾਡੇ ਪਿੱਛੇ ਪਿੱਛੇ ਫਿਰਨਗੀਆਂ। ਤੇ ਜਦੋਂ ਇਹ ਰਿੱਧੀਆਂ ਸਿੱਧੀਆਂ ਆ ਗਈਆਂ, ਇਹਨਾਂ ਦਾ ਅਸੀਂ ਕੀ ਕਰਨਾ ਆ, ਉਹ ਸਭ ਸਮਝਾਇਆ। ਜੋ ਅੱਜ ਦੀ ਵਿਚਾਰ ਆਪਾਂ ਕਰਨੀ ਆ, ਉਹ ਖਾਸ ਵਿਚਾਰ ਹੈ ਤੇ ਸਾਰੇ ਹੀ ਜਿੰਨੇ ਨਾਮ ਅਭਿਆਸੀ ਨੇ, ਗੁਰਬਾਣੀ ਪੜ੍ਹਨ ਵਾਲੇ ਜੀਵ ਨੇ, ਪਰਮਾਤਮਾ ਨੂੰ ਮਿਲਣ ਵਾਲੇ ਜੀਵ ਨੇ, ਉਹਨਾਂ ਸਾਰਿਆਂ ਦੇ ਹੀ ਕੰਮ ਆਵੇਗੀ। ਜਦੋਂ ਆਪਾਂ ਨਾਮ ਸਿਮਰਨ ਅਭਿਆਸ ਕਰਦੇ ਹਾਂ, ਕਰਦੇ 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 ਮਿਹਨਤ ਕਰਦੇ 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 ਕੀ ਹੁੰਦਾ ਕਿ ਸਾਡਾ ਮਨ ਵਿਚਾਰਾਂ ਤੋਂ ਰਹਿਤ ਹੋ ਜਾਂਦਾ, ਅੰਦਰੋਂ ਨਾਮ ਪ੍ਰਗਟ ਹੋ ਜਾਂਦਾ, ਸ਼ਬਦ ਅੰਦਰੋਂ ਸੁਣਾਈ ਦੇਣੇ ਸ਼ੁਰੂ ਹੋ ਜਾਂਦੇ। ਇੱਥੇ ਕੀ ਹੁੰਦਾ ਕਿ ਸਾਡਾ ਮਨ ਨੌ ਦੁਆਰਾਂ ਨੂੰ ਛੱਡ ਕੇ ਦਸਮ ਦੇ ਵਿੱਚ ਚਲਾ ਜਾਂਦਾ ਤੇ ਜਦੋਂ ਸੁਰਤੀ ਦਾ ਖੇਡ ਸ਼ੁਰੂ ਹੋ ਜਾਂਦਾ, ਫਿਰ ਇਹ ਰਿੱਧੀਆਂ ਸਿੱਧੀਆਂ ਪ੍ਰਗਟ ਹੋ ਜਾਂਦੀਆਂ। ਜਦੋਂ ਇਹ ਮਨ ਨਾਮ ਦੇ ਵਿੱਚ ਸਮਾ ਕੇ ਅੱਗੇ ਚਲਾ ਜਾਂਦਾ, ਹੁਣ ਅੱਗੇ ਜਾਣਾ ਬੜਾ ਮੁਸ਼ਕਿਲ ਹੈ, ਨਾਮ ਦੇ ਵਿੱਚ ਸਮਾਉਣਾ ਬਹੁਤ ਮੁਸ਼ਕਿਲ ਹੈ। ਪਰ ਹਜੇ ਆਪਾਂ ਕੀ ਮਿਹਨਤ ਕਰਦੇ ਪਏ ਹਾਂ ਕਿ ਸਾਡੇ ਵਿਚਾਰ ਘਟ ਜਾਣ, ਤਾਂ ਹੀ ਤੇ ਆਪਾਂ ਵਾਹਿਗੁਰੂ ਗੁਰਮੰਤਰ ਨੂੰ ਆਪਣੀ ਰਸਨਾ ਤੇ ਰੱਖਿਆ ਹੈ, ਵਾਹਿਗੁਰੂ ਵਾਹਿਗੁਰੂ, ਤਾਂ ਜੋ ਸਾਡੇ ਵਿਚਾਰ ਘਟ ਜਾਣ, ਮਨ ਉਸ ਦਰ ਤੇ ਬੈਠਣ ਦੇ ਕਾਬਿਲ ਹੋ ਜਾਵੇ, ਸਾਡੇ ਮਨ ਦਾ ਜਿਹੜਾ ਭਾਂਡਾ ਆ ਉਹ ਸਾਫ਼ ਹੋ ਜਾਵੇ, ਮਨ ਨਿਰਮਲ ਹੋ ਜਾਵੇ, ਮਨ ਦੇ ਉੱਤੋਂ ਵਿਚਾਰਾਂ ਦੀ ਮੈਲ ਘਟ ਜਾਵੇ, ਸਾਨੂੰ ਫੁਰਨੇ ਆਉਣੇ ਬੰਦ ਹੋ ਜਾਣ। ਇਹ ਫੁਰਨੇ ਮਾਇਆ ਦਾ ਰੂਪ ਨੇ ਤੇ ਸਾਨੂੰ ਮਾਇਆ ਦੇ ਵਿੱਚ ਰੱਖਦੇ ਨੇ, ਮਾਇਆ ਦੇ ਤਿੰਨ ਹੱਟਾਂ ਤੇ ਰੱਖਦੇ ਨੇ। ਹੁਣ ਜੇ ਕੋਈ ਜੀਵ ਮਿਹਨਤ ਕਰਦਾ ਕਰਦਾ ਸ਼ਬਦਾਂ ਨੂੰ ਫੜ ਕੇ ਸ਼ਬਦਾਂ ਨੂੰ ਫੜ ਕੇ ਸਰੀਰ ਨੂੰ ਛੱਡ ਕੇ ਅੱਗੇ ਚਲਾ ਗਿਆ, ਅੱਗੇ ਕਿੱਥੇ? ਜਿੱਥੇ ਪੌਣ ਹੈ ਨਹੀਂ। ਇੱਥੇ ਤਾਂ ਆਪਾਂ ਨੂੰ ਮਹਿਸੂਸ ਹੁੰਦਾ ਨਾ ਕਿ ਹਜੇ ਆਪਾਂ ਪੌਣ ਸਵਾਸ ਲੈ ਰਹੇ ਹਾਂ, ਕਦੇ ਅੰਦਰ ਜਾਂਦਾ ਕਦੇ ਅੰਦਰੋਂ ਬਾਹਰ ਨੂੰ ਆਉਂਦਾ। ਪਰ ਜਦੋਂ ਸ਼ਬਦ ਦੇ ਵਿੱਚ ਸਮਾ ਗਿਆ, ਸ਼ਬਦ ਦੇ ਵਿੱਚ ਸੁਰਤੀ ਰਲ ਗਈ, ਤਾਂ ਇਹਨੂੰ ਇੱਦਾਂ ਲੱਗਣਾ ਕਿ ਜਿਵੇਂ ਸਵਾਸ ਮੈਂ ਲੈ ਹੀ ਨਹੀਂ ਰਿਹਾ, ਰੁਕ ਗਿਆ ਸਵਾਸ। ਉਸ ਅਵਸਥਾ ਦੇ ਵਿੱਚ ਸਾਡਾ ਮਨ ਸੁੱਤਾ ਨਹੀਂ ਹੁੰਦਾ, ਜਾਗਰਤ ਅਵਸਥਾ ਦੇ ਵਿੱਚ ਹੁੰਦਾ। ਸੁੱਤਾ ਕੌਣ ਹੁੰਦਾ? ਸਾਡਾ ਸਰੀਰ, ਜੋ ਕਿ ਰਿਲੈਕਸ ਆਪਾਂ ਕਰ ਦਿੱਤਾ ਕਿ ਤੇਰਾ ਕੋਈ ਕੰਮ ਨਹੀਂ, ਮੈਂ ਤਾਂ ਆਪਣੇ ਮਨ ਨੂੰ ਜਗਾਉਣਾ, ਤੇ ਮਨ ਸ਼ਬਦ ਨੂੰ ਫੜ ਕੇ ਜਾਗ ਪੈਂਦਾ। ਜਦੋਂ ਮਨ ਵਿਚਾਰਾਂ ਦੇ ਮੰਡਲ ਨੂੰ ਛੱਡ ਕੇ ਥਿਰ ਘਰ ਦੇ ਵਿੱਚ ਪ੍ਰਵੇਸ਼ ਹੋਵੇਗਾ ਤਾਂ ਉੱਥੇ ਰਿੱਧੀਆਂ ਸਿੱਧੀਆਂ ਆ ਜਾਂਦੀਆਂ। ਵੈਸੇ ਜੀਵ ਦੇ ਜੋ ਬੋਲ ਸੱਚ ਹੋਣੇ, ਮਨ ਦੀਆਂ ਇੱਛਾਵਾਂ ਸੱਚ ਹੋਣੀਆਂ ਪਹਿਲਾਂ ਹੀ ਸ਼ੁਰੂ ਹੋ ਜਾਂਦੀਆਂ, ਪਰ ਜੋ ਇਹ ਰਿੱਧੀਆਂ ਸਿੱਧੀਆਂ ਨੇ ਬਹੁਤ ਹੀ ਇੱਕ ਭਿਆਨਕ ਖੇਡ ਹੈ, ਜੋ ਕਿ ਕਾਲ ਦਾ ਇੱਕ ਜਾਲ ਹੈ, ਰੁਕਾਵਟ ਹੈ ਸਾਡੇ ਵਾਸਤੇ। ਇਹ ਉਹ ਕਾਲ ਪ੍ਰਗਟ ਕਰ ਦਿੰਦਾ ਮਨ ਨੂੰ ਰਸਤੇ ਦੇ ਉੱਤੋਂ ਭਟਕਾਉਣ ਵਾਸਤੇ।
ਥਿਰ ਘਰ ਦੇ ਵਿੱਚ ਜਦੋਂ ਬੈਠਣਾ ਤਾਂ ਮਨ ਦੀ ਸੇਵਾ ਦੇ ਵਿੱਚ ਇਹ ਰਿੱਧੀਆਂ ਸਿੱਧੀਆਂ ਲੱਗ ਜਾਂਦੀਆਂ। ਉਹ ਰਿੱਧੀਆਂ ਸਿੱਧੀਆਂ ਨਾਮ ਅਭਿਆਸੀ ਦੇ ਅੱਗੇ ਪਿੱਛੇ ਰਹਿੰਦੀਆਂ ਕਿ ਇਹ ਕੁਝ ਬੋਲੇ ਤੇ ਅਸੀਂ ਆਪਣਾ ਕੰਮ ਕਰੀਏ। ਪਰ ਗੁਰਮਤਿ ਦੇ ਵਿੱਚ ਕਿਸੇ ਵੀ ਜੀਵ ਨੂੰ ਇਹ ਰਿੱਧੀਆਂ ਸਿੱਧੀਆਂ ਵਰਤਣ ਤੋਂ ਮਨਾਹੀ ਹੈ ਕਿ ਪਰਹੇਜ਼ ਕਰੋ, ਸਾਵਧਾਨ ਰਹੋ। ਇਹ ਕਾਲ ਦਾ ਇੱਕ ਜਾਲ ਹੈ ਜਿੱਥੇ ਤੁਸੀਂ ਜਿੱਥੇ ਤੁਸੀਂ ਵਿਚਾਰਾਂ ਤੋਂ ਨਿਕਲ ਕੇ ਸਰੀਰ ਨੂੰ ਛੱਡ ਕੇ ਫੇਰ ਦੁਬਾਰਾ ਫਸ ਸਕਦੇ ਆ। ਦੇਖੋ, ਵੈਸੇ ਤਾਂ ਮਾਲਕ ਦਾ ਜੋ ਖੇਡ ਚੱਲਦਾ ਹੈ, ਇੱਥੇ ਮਨ ਨੂੰ ਇੱਕ ਖਾਲੀ ਖੇਤ ਦਿੱਤਾ ਕਿ ਇਹਦੇ ਵਿੱਚ ਜੋ ਮਰਜ਼ੀ ਬੀਜ। ਮਤਲਬ ਹੈ ਜੇ ਜੀਵ ਆਪਣੀ ਮਨ ਆਈ ਕਰੇ ਤਾਂ ਉਹ ਰਿੱਧੀਆਂ ਸਿੱਧੀਆਂ ਵਰਤ ਵੀ ਲੈਂਦਾ। ਬਹੁਤ ਜੀਵ ਕਰਦੇ ਵੀ ਨੇ ਇਹਨਾਂ ਦੀ ਵਰਤੋਂ। ਕੋਈ ਆਪਣੇ ਤੱਕ ਸੀਮਤ ਰੱਖਦਾ, ਕੋਈ ਦੂਜਿਆਂ ਤੱਕ ਸੀਮਤ ਹੋ ਜਾਂਦਾ। ਜੇ ਮਨ ਆਈ ਕਰਨੀ ਆ ਤਾਂ ਕਰੋ, ਪਰ ਮਿਲਾਪ ਦਾ ਜੋ ਰਸਤਾ ਹੈ ਉਹ ਬੰਦ ਹੋਵੇਗਾ। ਹੁਣ ਜੋ ਜੀਵ ਤਾਂ ਮਾਲਕ ਨੂੰ ਮਿਲਣ ਵਾਲਾ ਵਿਰਾਗੀ ਹੋਵੇਗਾ, ਉਹ ਤਾਂ ਕਹੇਗਾ ਕਿ ਭਾਈ ਨਹੀਂ, ਮੈਨੂੰ ਨਹੀਂ ਕੁਛ ਵੀ ਚਾਹੀਦਾ, ਆਪਾਂ ਨੂੰ ਤਾਂ ਬਸ ਨਾਮ ਚਾਹੀਦਾ। ਤੇ ਜੋ ਆਪਣੇ ਵਰਗਾ ਕੱਚਾ ਬੰਦਾ ਚਲਾ ਗਿਆ, ਉਹ ਜਦੋਂ ਰਿੱਧੀ ਸਿੱਧੀ ਪ੍ਰਗਟ ਹੋ ਗਈ, ਨਾਮ ਨੂੰ ਛੱਡ ਦੇਣਾ ਤੇ ਉਹ ਰਿੱਧੀਆਂ ਸਿੱਧੀਆਂ ਦੁਆਲੇ ਹੋ ਜਾਣਾ ਕਿ ਹਾਂਜੀ ਕਰੋ ਜੀ ਆ ਸੱਚ, ਮੈਨੂੰ ਤਾਂ ਇਸ ਚੀਜ਼ ਦੀ ਲੋੜ ਆ, ਕਰੋ ਜੀ ਆ ਸੱਚ, ਮੈਨੂੰ ਤਾਂ ਇਹਦੀ ਬਹੁਤ ਜ਼ਿਆਦਾ ਜ਼ਰੂਰਤ ਆ। ਇਸ ਤਰ੍ਹਾਂ ਉਹ ਅਗਲਾ ਰਸਤਾ ਬੰਦ ਹੋ ਜਾਂਦਾ। ਜਦੋਂ ਇੱਥੇ ਰਿੱਧੀਆਂ ਸਿੱਧੀਆਂ ਆ ਜਾਣ, ਫਿਰ ਕੀ ਹੁੰਦਾ ਕਿ ਮਾਲਕ ਦੇ ਭਾਣੇ ਦੇ ਵਿੱਚ ਰਹਿਣਾ ਹੁੰਦਾ ਕਿ ਜੋ ਮਾਲਕ ਕਰ ਰਹੇ ਆ, ਜਿਵੇਂ ਮਾਲਕ ਕਰ ਰਹੇ ਆ, ਉਹੀ ਸਭ ਤੋਂ ਭਲਾ ਹੈ। ਮੈਂ ਨਾ ਕੋਈ ਫੁਰਨਾ ਲੈਣਾ, ਨਾ ਕੋਈ ਵਿਚਾਰ ਲੈਣਾ, ਨਾ ਕੋਈ ਬੋਲ ਬੋਲਣਾ। ਇਹਦੇ ਵਿੱਚ ਕੀ ਹੁੰਦਾ ਕਿ ਜ਼ਰੂਰੀ ਨਹੀਂ ਆਪਾਂ ਮੂੰਹੋਂ ਕੁਝ ਬੋਲਿਆ ਤਾਂ ਸੱਚ ਹੋਣਾ। ਜੇ ਮਨ ਦੇ ਵਿੱਚ ਸੂਖਮ ਫੁਰਨਾ ਵੀ ਆ ਗਿਆ ਬਿਨਾਂ ਬੋਲੇ, ਆਪਣੇ ਚਿੱਤ ਦੇ ਵਿੱਚ ਆ ਗਿਆ ਕਿ ਇੱਦਾਂ ਹੋ ਜਾਣੀ ਚਾਹੀਦੀ ਸੀ, ਉਹ ਵਾਕਈ ਹੀ ਉੱਦਾਂ ਹੋ ਜਾਂਦੀ ਹੈ। ਪਰ ਇਹ ਨਹੀਂ ਪਤਾ ਕਿ ਉਹਦਾ ਆਪਾਂ ਨੂੰ ਅੱਗੇ ਜਾ ਕੇ ਲਾਭ ਹੋਵੇਗਾ ਜਾਂ ਨੁਕਸਾਨ ਹੋਵੇਗਾ, ਕਿਉਂਕਿ ਆਪਾਂ ਮਾਲਕ ਨੂੰ ਤਾਂ ਪੁੱਛਿਆ ਹੀ ਨਹੀਂ, ਬੇਨਤੀ ਤਾਂ ਕੀਤੀ ਹੀ ਨਹੀਂ। ਇਹ ਰਿੱਧੀਆਂ ਸਿੱਧੀਆਂ ਦਾ ਇੰਨਾ ਭਿਆਨਕ ਖੇਡ ਪੈਦਾ ਹੋ ਜਾਂਦਾ, ਪ੍ਰਗਟ ਹੋ ਜਾਂਦਾ ਕਿ ਜੀਵ ਆਪਣੇ ਸਰੀਰ ਨੂੰ ਅਲੋਪ ਵੀ ਕਰ ਸਕਦਾ। ਜੋ ਬਚਨ ਬੋਲੇਗਾ ਉਹ ਸੱਚ ਹੋ ਜਾਵੇਗਾ। ਦੱਸਣ ਵਾਲੇ ਦੱਸਦੇ ਆ ਕਿ ਆਕਾਰ ਨੂੰ ਵੀ ਛੋਟਾ ਵੱਡਾ ਕੀਤਾ ਜਾ ਸਕਦਾ, ਆਪਣੇ ਸਰੀਰ ਦੇ ਆਕਾਰ ਨੂੰ। ਕਿਤੇ ਵੀ ਐਸਟਰਲ ਟਰੈਵਲ ਕੀਤਾ ਜਾ ਸਕਦਾ। ਹੁਣ ਦੇਖੋ ਜੀ, ਜੇ ਤਾਂ ਆਪਾਂ ਗੁਰਬਾਣੀ ਨੂੰ ਚੰਗੀ ਤਰ੍ਹਾਂ ਵਿਚਾਰ ਕੇ ਨਹੀਂ ਪੜ੍ਹਦੇ, ਕਿਸੇ ਆਪਾਂ ਸੰਤ ਸਾਧੂ ਦਾ ਸੰਗ ਨਹੀਂ ਕੀਤਾ, ਤੇ ਜੇ ਆਪਾਂ ਨਾਮ ਅਭਿਆਸ ਦੇ ਵਿੱਚ ਬੈਠ ਗਏ, ਮਿਹਨਤ ਕਰਨੀ ਸ਼ੁਰੂ ਕਰ ਦਿੱਤੀ, ਇਹ ਰਿੱਧੀਆਂ ਸਿੱਧੀਆਂ ਜ਼ਰੂਰ ਪ੍ਰਗਟ ਹੋਣਗੀਆਂ ਤੇ ਆਪਾਂ ਇਹਨਾਂ ਦੀ ਵਰਤੋਂ ਵੀ ਸੌ ਪਰਸੈਂਟ ਕਰਾਂਗੇ। ਇਹਦੀ ਦੁਰਵਰਤੋਂ ਆਪਾਂ ਜ਼ਰੂਰ ਕਰਾਂਗੇ, ਕਿਉਂਕਿ ਸਾਨੂੰ ਪਤਾ ਹੀ ਨਹੀਂ ਕਿ ਅਸੀਂ ਇਹਦੀ ਵਰਤੋਂ ਕਰਨੀ ਜਾਂ ਨਹੀਂ ਕਰਨੀ। ਹੁਣ ਇਹ ਹੈ ਤਾਂ ਮਾਇਆ, ਮਾਇਆ ਰੂਪ, ਤੇ ਮਾਇਆ ਮਨ ਨੂੰ ਉਲਝਾਵੇਗੀ ਕਿ ਨਹੀਂ ਨਹੀਂ ਇਹ ਠੀਕ ਆ, ਜੋ ਤੂੰ ਕਰਦਾ ਹੈ ਇਹ ਠੀਕ ਆ। ਤਾਂ ਕਰਕੇ ਮਨ ਇਹਨਾਂ ਦੇ ਪਿੱਛੇ ਲੱਗ ਜਾਂਦਾ। ਰਿੱਧੀਆਂ ਸਿੱਧੀਆਂ ਦੇ ਪਿੱਛੇ ਲੱਗਾ ਜੀਵ ਉਸ ਮਾਲਕ ਦੇ ਵਿੱਚ ਸਮਾ ਨਹੀਂ ਸਕਦਾ।